ਜੀ ਸਰ।
ਜੀ, ਅੱਜ ਮੈਂ ਆਪਣੇ ਪੈਂਤਰਿਕ ਪਿੰਡ ਬੱਸੀ ਪਠਾਣਾ ਵਿਖੇ ਆਇਆ, ਕਿਉਂਕਿ ਸਾਡੀ ਪਾਰਟੀ ਨੇ, ਭਾਰਤੀ ਜਨਤਾ ਪਾਰਟੀ ਨੇ ਮੈਨੂੰ, ਇੱਕ ਛੋਟੇ ਜਿਹੇ ਵਿਅਕਤੀ ਨੂੰ, ਇੱਕ ਸਧਾਰਨ ਪਰਿਵਾਰ 'ਚ ਜੰਮਿਆ ਹੋਇਆ ਵਿਅਕਤੀ, ਉਹਨੂੰ ਲੁਧਿਆਣਾ ਪੱਛਮੀ ਦੀ ਵਿਧਾਨ ਸਭਾ ਜਿਮਨੀ ਚੋਣ ਦਾ ਦੇ ਵਿੱਚ ਭਾਜਪਾ ਨੇ ਆਪਣਾ ਕੈਂਡੀਡੇਟ ਘੋਸ਼ਿਤ ਕੀਤਾ ਹੈ ਔਰ ਅੱਜ ਮੇਰਾ ਨਾਮਜ਼ਦਗੀ ਪੱਤਰ ਮੈਨੇ ਦਾਖਲ ਕਰਨਾ ਹੈ। ਸੋ ਸਭ ਤੋਂ ਪਹਿਲਾਂ ਮੈਂ ਸਾਡੇ ਵੱਡੇ ਵਡੇਰੇ ਨੇ ਖੂਹ ਵਾਲੇ ਬਾਬਾ ਜੀ, ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਬਾਬਾ ਬੁੱਧ ਸਾਹਿਬ ਜੀ ਦੇ ਜਾਣਾ ਔਰ ਫਿਰ ਸਾਡੇ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ, ਉੱਥੇ ਵੀ ਮੱਥਾ ਟੇਕਣਾ। ਉਸ ਤੋਂ ਬਾਅਦ ਲੁਧਿਆਣਾ ਜਾਊਂਗਾ। ਲੁਧਿਆਣਾ ਫਿਰ ਉੱਥੇ ਵੀ ਸਾਡੇ ਦੁਰਗਾ ਮਾਤਾ ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ ਨਾਲ ਹੀ, ਉੱਥੇ ਮੱਥਾ ਟੇਕਣ ਤੋਂ ਬਾਅਦ ਮੈਂ ਪੇਪਰ ਫਾਈਲ ਕਰਨੇ ਅੱਜ ਅੱਜ ਆਪਣੇ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਛੋਟਾ ਜਿਹਾ ਮੇਰਾ ਕਸਬਾ ਹੈ, ਜਿੱਥੇ ਪੱਚੀ ਤੋਂ ਤੀਹ ਹਜ਼ਾਰ ਦੇ ਲਗਭਗ ਪਾਪੂਲੇਸ਼ਨ ਹੈ, ਪੂਰਾ ਬੱਸੀ ਪਠਾਣਾ ਇੱਕ ਇੱਕ ਜਿੰਨੇ ਬਸ਼ਿੰਦੇ ਨੇ ਸਾਰੇ, ਉਹਨਾਂ ਦਾ ਮੈਨੂੰ ਅਥਾਹ ਪਿਆਰ ਮਿਲਿਆ ਔਰ ਇੰਨੀ ਖੁਸ਼ੀ ਹੈ ਬੱਸੀ ਪਠਾਣਾ ਦੇ ਅੰਦਰ ਕਿ ਸਭ ਨੂੰ ਐ ਲੱਗ ਰਿਹਾ ਕਿ ਅਸੀਂ ਇਹ ਚੋਣ ਲੜ ਰਹੇ ਹਾਂ। ਬੱਸੀ ਪਠਾਣਾ ਦਾ ਇੱਕ ਜਿੱਥੇ ਦਾ ਮੇਰਾ ਜਨਮ ਹੈ, ਪੱਚੀ ਸਾਲ ਮੈਂ ਇੱਥੇ ਗੁਜ਼ਾਰੇ ਔਰ ਲੋਕਾਂ ਨੂੰ ਲੱਗ ਰਿਹਾ ਕਿ ਇੱਥੇ ਵੀ ਅਸੀਂ ਖੁਦ ਚੋਣ ਲੜ ਰਹੇ ਹਾਂ। ਸੋ ਮੈਂ ਬੱਸੀ ਪਠਾਣਾ ਵਾਸੀਆਂ ਦਾ ਦੇਣ ਨਹੀਂ ਦੇ ਸਕਦਾ। ਇੰਨਾ ਪਿਆਰ, ਇੰਨਾ ਸਤਿਕਾਰ ਮੈਨੂੰ ਮਿਲ ਰਿਹਾ। ਲਗਾਤਾਰ ਦੋ ਦਿਨ ਤੋਂ ਫੋਨ ਵੀ ਆ ਰਹੇ ਸੀ, ਮੈਂ ਬਹੁਤ ਤੇ ਫੋਨ ਨਹੀਂ ਅਟੈਂਡ ਕਰ ਸਕਿਆ। ਸੋ ਸਭ ਤੋਂ ਪਹਿਲਾਂ ਇੱਥੋਂ ਹੀ ਸਟਾਰਟ ਕਰ ਰਹੇ ਹਾਂ ਔਰ ਬੱਸੀ ਪਠਾਣਾ ਹਮੇਸ਼ਾ ਮੇਰੇ ਦਿਲ 'ਚ ਵੀ ਰਹਿੰਦਾ। ਮੈਂ ਕਿਤੇ ਚਲੇ ਜਾਵਾਂ, ਬੱਸੀ ਨੂੰ ਕਦੇ ਨਹੀਂ ਭੁੱਲਦਾ। ਔਰ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੈ, ਵਾਹਿਗੁਰੂ ਨੇ, ਮੇਰੇ ਭੋਲੇ ਬਾਬਾ ਨੇ, ਸ਼ੰਕਰ ਭਗਵਾਨ ਨੇ ਮੇਰੇ ਤੇ ਇੰਨੀ ਕਿਰਪਾ ਕੀਤੀ ਹੈ ਕਿ ਪਾਰਟੀ ਨੇ ਅੱਜ ਐਡੀ ਵੱਡੀ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ। ਔਰ ਲੁਧਿਆਣਾ ਦੇ ਅੰਦਰ ਵੀ ਮੈਂ ਦੋ ਦਿਨ ਤੋਂ ਜਿਸ ਤਰ੍ਹਾਂ ਪ੍ਰਚਾਰ 'ਚ ਜਾ ਰਿਹਾ ਹਾਂ, ਕਿਉਂਕਿ ਬਹੁਤ ਘੱਟ ਸਮਾਂ ਮੇਰੇ ਕੋਲੇ, ਉੱਥੇ ਵੀ ਲੋਕ ਇਸੇ ਤਰ੍ਹਾਂ ਮੈਨੂੰ ਪਿਆਰ ਸਤਿਕਾਰ ਦੇ ਰਹੇ ਨੇ। ਮੈਂ ਜਿੱਥੇ ਵੀ ਜਾਂਦਾ ਉੱਥੇ ਇੱਕ ਤਰ੍ਹਾਂ ਇਸ ਤਰ੍ਹਾਂ ਹਜੂਮ ਇਕੱਠਾ ਹੋ ਜਾਂਦਾ ਕਿ ਮੇਰੀ ਸੋਚ ਤੋਂ ਵੀ ਪਰੇ ਹੈ ਕਿ ਮੈਨੂੰ ਇੰਨਾ ਪਿਆਰ ਸਤਿਕਾਰ ਮਿਲੂਗਾ। ਔਰ ਨਿਸ਼ਚਿਤ ਰੂਪ ਦੇ ਵਿੱਚ ਜਦੋਂ ਅਸੀਂ ਆਪਣੇ ਵੱਡਿਆਂ ਦਾ, ਭਗਵਾਨ ਦਾ ਆਸ਼ੀਰਵਾਦ ਲੈ ਕੇ ਅੱਗੇ ਵਧਦੇ ਹਾਂ ਤੇ ਜਿੱਤ ਫਿਰ ਸੁਨਿਸ਼ਚਿਤ ਹੈ। ਸੋ ਵੱਡੇ ਮਾਰਜਨ ਤੇ ਇਹ ਸੀਟ ਜਿੱਤਾਂਗੇ ਹਰ ਹਾਲਤ ਦੇ ਅੰਦਰ। ਸੋ ਮੈਂ ਵਿਸ਼ੇਸ਼ ਰੂਪ 'ਚ ਬੱਸੀ ਪਠਾਣਾ ਦੇ ਸਭ ਨਿਵਾਸੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ। ਔਰ ਸਭ ਨੂੰ ਬੇਨਤੀ ਵੀ ਕਰਦਾ ਤੁਹਾਡੇ ਮਾਧਿਅਮ ਦੇ ਨਾਲ, ਉੱਨੀ ਜੂਨ ਦਾ ਇਲੈਕਸ਼ਨ ਹੈ, ਜਿੱਥੇ ਜਿੱਥੇ ਬੈਠੇ ਆ ਬਸ ਉੱਥੋਂ ਇੱਕ ਵਾਰੀ ਸਟਾਰਟ ਹੋ ਜਾਓ, ਆਪਣੇ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਰਹਿੰਦੇ ਨੇ, ਸਭ ਨੂੰ ਸੰਪਰਕ ਕਰੋ।
ਆਂਗਣਵਾੜੀ ਮੁਲਾਜ਼ਮਾਂ ਨੇ ਵਿਰੋਧ ਦੀ ਵੀ ਗੱਲ ਆਖੀ ਹੈ ਕਿ ਅਸੀਂ ਝੰਡਾ ਮਾਰਚ ਕਰਾਂਗੇ ਪੰਜਾਬ ਸਰਕਾਰ ਔਰ ਬੀਜੇਪੀ ਦੋਵਾਂ ਦੇ ਖਿਲਾਫ।
ਨਹੀਂ, ਉਹ ਪੰਜਾਬ ਸਰਕਾਰ ਤਾਂ ਨਿਕੰਮੀ। ਦੇਖੋ, ਬੀਜੇਪੀ ਦਾ ਉਹਨਾਂ ਦਾ ਇੰਨਾ ਵਿਰੋਧ ਨਹੀਂ ਜਿੰਨਾ ਪੰਜਾਬ ਸਰਕਾਰ ਦਾ ਵਿਰੋਧ ਹੈ। ਅਸੀਂ ਤਾਂ ਟਾਈਮ ਟੂ ਟਾਈਮ ਉਹਨਾਂ ਦੀਆਂ ਜਿਹੜੀਆਂ ਕੋਈ ਸਮੱਸਿਆ ਉਹਨੂੰ ਉਠਾਉਂਦੇ ਵੀ ਰਹੇ ਹਾਂ, ਉਹਨੂੰ ਹੱਲ ਵੀ ਕਰਦੇ ਰਹੇ ਹਾਂ। ਔਰ ਇੱਕ ਦੁਰਭਾਗਿਆ ਹੈਗਾ ਕਿ ਪੰਜਾਬ ਦੇ ਅੰਦਰ ਬੀਜੇਪੀ ਦੀ ਸਰਕਾਰ ਨਹੀਂ ਹੈਗੀ। ਹੁਣ ਲੋਕ ਸਮਝਣ ਲੱਗ ਗਏ ਨੇ ਕਿ ਸਤਾਈ ਦੇ ਅੰਦਰ ਬੀਜੇਪੀ ਦੀ ਸਰਕਾਰ ਜੇ ਪੰਜਾਬ ਚ ਲਿਆਵਾਂਗੇ ਤੇ ਉਹ ਸਟੇਟਾਂ ਜਿਹੜੀਆਂ ਅੱਜ ਸਾਡੇ ਤੋਂ ਕਿਤੇ ਨਿਕਲ ਗਈਆਂ, ਹਰਿਆਣਾ ਵਰਗੀ ਸਟੇਟ ਜਿੱਥੇ ਤੀਜੀ ਵਾਰੀ ਭਾਜਪਾ ਦੀ ਸਰਕਾਰ ਬਣੀ ਹੈ, ਸਾਡੇ ਤੋਂ ਅੱਗੇ ਨਿਕਲ ਗਈ। ਉੱਤਰ ਪ੍ਰਦੇਸ਼ ਵਰਗੀ ਸਰਕਾਰ ਜਿਹੜੀ ਕਿ ਸਾਡੇ ਤੋਂ ਪਿੱਛੇ ਸੀਗੀ, ਅੱਜ ਦੋ ਵਾਰੀ ਭਾਜਪਾ ਦੀ ਸਰਕਾਰ ਉੱਥੇ ਬਣ ਗਈ ਹੈ, ਉਹ ਵੀ ਸਾਡੇ ਤੋਂ ਕਿਤੇ ਅੱਗੇ ਨਿਕਲ ਗਈ। ਲਾ ਐਂਡ ਆਰਡਰ ਦੀ ਗੱਲ ਕਰੀਏ, ਡਿਵੈਲਪਮੈਂਟ ਦੀ ਗੱਲ ਕਰੀਏ, ਇਸ ਤੋਂ ਇਲਾਵਾ ਹੋਰ ਅਨੇਕਾਂ ਅਨੇਕ ਚੀਜ਼ਾਂ, ਕਿੰਨੇ ਵਾਅਦੇ ਇਸ ਸਰਕਾਰ ਨੇ ਕੀਤੇ ਸੀਗੇ ਤਿੰਨ ਸਾਲ ਪਹਿਲਾਂ ਜਦੋਂ ਬਣੀ ਸੀ। ਮੈਂ ਉਹਦੀ ਡਿਟੇਲ 'ਚ ਨਹੀਂ ਜਾਣਾ, ਬਹੁਤ ਲੰਬੀ ਗੱਲ ਹੋ ਜਾਊਗੀ। ਤੁਹਾਨੂੰ ਪਤਾ ਹੈ ਸਾਰੇ ਨੇ, ਰੇਤਾ ਸਸਤਾ ਕਰਨ ਦੀ ਗੱਲ, ਨਸ਼ਾ ਖਤਮ ਕਰਨ ਦੀ ਗੱਲ, ਭ੍ਰਿਸ਼ਟਾਚਾਰ ਖਤਮ ਕਰਨ, ਬਹੁਤ ਅਨੇਕਾਂ ਅਨੇਕ ਵਾਅਦੇ ਲੋਕਾਂ ਨਾਲ ਕੀਤੇ ਸੀ ਜਿਹੜੇ ਉਹ ਪੂਰੇ ਨਹੀਂ ਕਰ ਸਕੇ। ਸੋ ਇਸ ਕਰਕੇ ਲੋਕ ਉਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ। ਲੋਕ ਇੱਕ ਆਪਸ਼ਨ ਭਾਲਦੇ ਸੀ, ਕਾਂਗਰਸ ਤੋਂ, ਅਕਾਲੀ ਦਲ ਤੋਂ ਦੁਖੀ ਸੀ, ਤੇ ਉਹਨਾਂ ਨੇ ਫਿਰ ਆਪਸ਼ਨ ਦੇ ਰੂਪ 'ਚ ਇਹ ਆਮ ਆਦਮੀ ਪਾਰਟੀ ਦੀ ਗੱਲ ਜਿਹੜੀ ਕਰਦੇ ਨੇ, ਆਮ ਆਦਮੀ ਤਾਂ ਹੈ ਨਹੀਂ, ਇਹ ਖਾਸ ਆਦਮੀ ਹੈ। ਸੋ ਹੁਣ ਲੋਕਾਂ ਨੇ ਇਹਨਾਂ ਨੂੰ ਵੀ ਅਜਮਾ ਲਿਆ। ਇੱਕੋ ਵਿਕਲਪ ਹੈ, ਉਹ ਭਾਰਤੀ ਜਨਤਾ ਪਾਰਟੀ ਹੈ। ਸਤਾਈ ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ ਔਰ ਇਹਦਾ ਨੀਂਹ ਪੱਥਰ ਇਹ ਜਿਮਨੀ ਚੋਣ ਤੋਂ ਰੱਖਿਆ ਜਾਣਾ ਹੈ। ਧੰਨਵਾਦ।